ਹਰਦੇਵ ਸੰਤੋਖਪੁਰੀ।
ਹਾਂਜੀ ਵੀਰੋ, ਅੱਜ ਬਾਪੂ ਹਰਦੇਵ ਸਿੰਘ ਸੰਤੋਖਪੁਰੀ ਦੇ ਘਰ ਪ੍ਰਸ਼ਾਦਾ ਛਕਿਆ, ਲੰਚ ਕੀਤਾ, ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਹੋਰ 36 ਪ੍ਰਕਾਰ ਦੀਆਂ ਵੰਨ ਸਵੰਨੀਆਂ ਖਾਣੇ ਦੀਆਂ ਚੀਜ਼ਾਂ ਤੁਸੀਂ ਵੇਖ ਹੀ ਸਕਦੇ ਹੋ। ਤੇ ਬਾਪੂ ਜੀ ਕੁਝ ਕਹਿਣਾ ਚਾਹੁੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਵੀਰਾਂ ਨੇ ਇੱਕ FILM ਤਿਆਰ ਕੀਤੀ ਹੈ, ਚਮਾਰ ਸਾਬ। ਤੁਸੀਂ ਇਹਨਾਂ ਦਾ ਸਾਥ ਦਿਓ। ਇਹ FILM ਜਿੰਨੀ ਵੱਧ ਤੋਂ ਵੱਧ ਦੇਖੋਗੇ, ਸ਼ੇਅਰ ਕਰੋ, ਓਨਾ ਹੀ ਇਹ ਕੌਮ ਵਾਸਤੇ ਬਹੁਤ ਚੰਗੀ ਗੱਲ ਹੈ।
ਵੀਰੋ, ਬੜੇ ਔਖੇ ਹੋ ਕੇ ਅਸੀਂ ਇਹ FILM ਬਣਾਈ ਆ ਤੇ ਨੰਬਰ ਪਾ ਤੇ ਆ ਵੀਰੋ, ਤੇ ਸਾਨੂੰ ਬੁਕਿੰਗ ਵੀ ਆਉਣੀ ਸ਼ੁਰੂ ਹੋ ਗਈ ਆ, ਬੁਕਿੰਗ ਵੀ ਆਉਣੀ ਸ਼ੁਰੂ ਹੋ ਗਈ ਆ। ਤੇ ਵੀਰੋ, ਸਾਥ ਦੇਵੋ ਸਾਡਾ, ਤੇ ਸਾਡਾ ਇਰਾਦਾ ਕਿ ਫਿਰ ਅਸੀਂ ਵੱਡੀ FILM ਬਣਾ ਸਕੀਏ। ਤੇ ਅੱਜ ਸ਼ੋਅ ਆ, ਕੱਲ੍ਹ ਸ਼ੋਅ ਆ, ਪਰਸੋਂ ਜਲੰਧਰ ਵਾਸਤੇ ਬੁਕਿੰਗ ਹੋ ਗਈ ਆ। ਨੰਬਰ ਸਾਡੇ ਪਾਏ ਹੋਏ ਆ। ਕੋਈ ਪੈਸਾ ਟਕਾ ਨਹੀਂ, ਫ੍ਰੀ ਵਿੱਚ ਆ। ਜੋ ਤੁਹਾਡਾ ਮਨ ਕਰੇ ਮਾਣ ਸਤਿਕਾਰ ਕਰ ਦਿਓ, ਭਾਵੇਂ ਨਹੀਂ ਤੇ ਨਾ ਸਹੀ, ਕੋਈ ਗੱਲ ਨਹੀਂ। ਬਸ ਸਾਡਾ ਹੌਸਲਾ ਵਧਾਓ ਤੇ ਅਸੀਂ ਅਗਲੀ FILM ਸ਼ੁਰੂ ਕਰ ਸਕੀਏ ਵੱਡੀ ਗੁਰੂ ਮਹਾਰਾਜ ਤੇ, ਉਹ ਵੀ ਚਮਾਰ ਕੌਮ ਤੇ ਹੀ FILM ਹੋਵੇਗੀ ਵੱਡੇ ਲੈਵਲ ਤੇ, ਸਿਨੇਮਿਆਂ ਵਾਲੀ। ਧੰਨਵਾਦ ਵੀਰੋ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।